जा रहे थे, वो पीछे से बजड़ी वाला ट्रक आया, मार दिया धक्का, सब पर गाड़ी पलटी खा गया।
कहाँ जा रहे थे?
हाँ, कंपनी में, धागा कंपनी में।
कौन सी कंपनी?
कौशल कंपनी।
तो बस में कितने लोग सवार थे?
हाँ, बस में उधर है और इधर गिनली है ना, आज 35-35 गो है।
ਆਪਣੇ ਇਧਰੋਂ ਗੋਬਿੰਦਗੜ੍ਹ ਸਾਈਡ ਕੰਨਿਓ ਆ ਰਹੀ ਸੀ ਗੱਡੀ, ਆਪਣੇ ਧਾਗਾ ਫੈਕਟਰੀ ਵਾਲੀ ਜਿਹੜੀ ਹੁੰਦੀ ਲੇਡੀਜ਼ ਵਾਲੀ, ਉਹ ਉੱਥੇ ਮੰਜੀ ਬੀਜੇ ਜਿਹੜਾ ਚਰਸਤਾ ਆਪਣੇ ਇਧਰੋਂ ਸਮਰਾਲੇ ਕੰਨਿਓ ਜਾ ਰਿਹਾ ਸੀ ਟਿੱਪਰ, ਉਹਦੇ ਨਾਲ ਐਕਸੀਡੈਂਟ ਹੋਇਆ ਜੀ ਕ੍ਰਾਸਿੰਗ ਤੇ।
ਕਿੰਨੀਆਂ ਕੁ ਸੱਟਾਂ ਲੱਗੀਆਂ, ਕਿੰਨੀਆਂ ਕੁ ਸੱਟਾਂ ਲੱਗੀਆਂ?
ਇਹਨਾਂ ਦੇ ਹੋਣਗੇ ਜੀ 15-20 ਮਰੀਜ਼ ਹੋਣਗੇ, ਜਿਹੜੇ ਅਸੀਂ ਮੌਕੇ ਤੇ ਹੀ ਜਦੋਂ ਸਾਡੀ ਗੱਡੀ ਕੋਲੇ ਖੜੀ ਸੀ, ਅਸੀਂ ਤੋਂ ਚੱਕ ਕੇ ਲੈ ਆਏ ਉਹਦੇ ਨੂੰ। ਦੋ ਤਿੰਨ ਲੇਡੀਜ਼ ਦੇ ਸੱਟ ਜ਼ਿਆਦਾ ਹੈ, ਜਿਨ੍ਹਾਂ ਦੇ ਲੱਤਾਂ ਦੇ ਸੱਟ ਜ਼ਿਆਦਾ ਹੈ ਜਾਂ ਹੋਰ ਸਿਰ 'ਚ ਸੱਟ ਜ਼ਿਆਦਾ ਹੈ।
ਟਰੱਕਾਂ ਦੀ ਬੱਟਿਆਂ ਦਾ ਭਰਿਆ ਹੋਇਆ, ਉਹ ਵੀ ਤੇਜ਼ ਆ ਰਹੀ, ਇੱਧਰ ਵੈਨ ਆ ਰਹੀ ਸੀ, ਦੋਵਾਂ ਦੀ ਆਪਸ ਵਿੱਚ ਟੱਕਰ ਹੋ ਗਈ। 20-25 ਸਵਾਰੀਆਂ ਸੀ, ਸਾਰੀਆਂ ਵਿੱਚੋਂ ਕੱਢੀਆਂ ਗਈਆਂ ਨੇ।
ਕਿਹੜੀ ਬੱਸ ਆ, ਕਾਹਦੀ ਹੈ, ਕਿੱਥੇ ਦੀ ਹੈਗੀ ਹੈ?
ਇਹ ਫੈਕਟਰੀ ਦੀ ਬੱਸ ਆ ਜੀ, ਰੈਕਸਨ ਲੂਸਨ, ਪਤਾ ਨਹੀਂ ਕਿਹੜੀ ਫੈਕਟਰੀ ਆ, ਉਹਦੀ ਆ ਇਹ।
ਅੱਛਾ ਜੀ।
ਹਾਂਜੀ, 20-25 ਸਵਾਰੀਆਂ ਦੇ ਵਿੱਚ ਸਾਰੀਆਂ ਫੱਟੜ ਹੋ ਗਈਆਂ ਨੇ, ਇੱਕ ਦੋ ਦੀ ਵੱਧ ਸੱਟ ਲੱਗੀ ਆ, ਬਾਕੀ ਤਾਂ ਠੀਕ ਨੇ ਜਾਣੀ।
ਕਿੱਥੇ ਭੇਜਿਆ ਗਿਆ ਉਹਨਾਂ ਨੂੰ ਹੁਣ?
ਉਹਨਾਂ ਨੂੰ ਅਸੀਂ ਐਂਬੂਲੈਂਸ 'ਚ ਪਾ ਕੇ ਜੀ ਇੱਥੇ ਖੰਨੇ ਭੇਜਿਆ ਗਿਆ ਸਰਕਾਰੀ ਹਸਪੀਟਲ 'ਚ।
ਅੱਛਾ, ਮੌਕੇ ਤੇ ਪੁਲਿਸ ਪਹੁੰਚ ਗਈ ਸੀ?
ਮੌਕੇ ਤੇ ਪੁਲਿਸ ਆ ਗਈ ਤੀ ਜਾਣੀ, ਤੇ ਮਾੜਾ ਮੋਟਾ ਲੇਟ ਹੋ ਹੀ ਜਾਂਦੀ ਹੈ, ਆ ਗਈ।
ਕਿੰਨੀਆਂ ਕੁ ਸੱਟਾਂ ਲੱਗੀਆਂ ਸੀ?
ਸੱਟਾਂ ਦੋ ਚਾਰ ਦੇ ਬਹੁਤ ਜ਼ਿਆਦਾ ਨੇ ਜਾਣੀ, ਬਾਕੀ ਤਾਂ ਥੋੜੀ ਥੋੜੀ ਸੱਟਾਂ ਨੇ ਹੱਥਾਂ ਤੇ ਹੋਰ ਸਾਰੇ।
ਕੀ ਲੱਗਦਾ, ਕੀ ਗਲਤੀ ਹੋਈ ਹੈ ਮੇਰੇ ਸਾਈਡ?
ਗਲਤੀ ਤਾਂ ਹੁਣ ਦੇਖੋ ਜੀ, ਹੁਣ ਉਹ ਵੀ ਤੇਜ਼ ਆ ਰਿਹਾ ਸੀ, ਇਹ ਵੀ ਤੇਜ਼ ਆ ਰਿਹਾ ਸੀ, ਦੋਏ ਜਾਂਦੇ ਨਾ ਉਹ ਤੋਂ ਗੱਡੀ ਰੁਕੀ ਹੈ ਨਾ ਇਹ ਤੋਂ ਰੁਕੀ ਹੈ।
ਵੈਨ ਤੁਸੀਂ ਚਲਾਉਂਦੇ ਸੀਗੇ ਜੀ? ਕੀ ਹੋਇਆ ਜੀ ਹਾਦਸਾ ਇਹ?
ਇਹ ਜੀ ਟਰੱਕ ਵਾਲਾ ਆ ਰਿਹਾ ਸੀ ਇਧਰੋਂ।
ਅੱਛਾ।
ਗੱਡੀ ਖੜਨ ਲੱਗੀ ਸੀ, ਇਹਨੇ ਆ ਕੇ ਚੱਕ ਲਈ ਪਿੱਛੇ।
ਕਿੰਨੀਆਂ ਕੁੜੀਆਂ ਸੀਗੀਆਂ ਵਿੱਚ? ਕਿਹੜੀ ਫੈਕਟਰੀ ਦੀ ਹੈ ਜੀ? ਅੱਛਾ, ਬਚਾਅ ਹੈਗਾ ਹੁਣ?
ਸੱਟਾਂ ਹੈਗੀਆਂ ਜੀ, ਪੰਜਾਬ ਹੈ।
ਕਿੱਥੇ ਲੈ ਕੇ ਆਏ ਨੇ ਉਹਨਾਂ ਨੂੰ ਕੁੜੀਆਂ?
ਸਿਵਲ ਹਸਪਤਾਲ ਜੀ ਖੰਨੇ।
ਅੱਛਾ ਜੀ, ਕੀ ਗਲਤੀ ਲੱਗੀ ਆ ਤੁਹਾਨੂੰ, ਕੀ ਲੱਗਦਾ?
ਆਹ ਦੇਖੋ ਜੀ, ਹੁਣ ਸਾਹਮਣੇ ਤਾਂ ਹੈਗਾ।
ਇਹਨੇ ਕਿਵੇਂ ਜ਼ੋਰ ਨਾਲ ਮਾਰਿਆ ਕੀ ਹੈ?
ਬਹੁਤ ਤੇਜ਼ ਤੇਜ਼ ਸਾਰੇ ਦੋਨੇ ਹੀ ਤੇਜ਼ ਆਉਂਦੇ ਸੀ, ਉਹ ਖੜਾ ਉਹ ਤਾਂ ਰੋਕਿਆ, ਫਿਰ ਭੱਜ ਗਏ ਬੰਦਿਆਂ ਨੇ ਫਿਰ। ਨਹੀਂ ਕੋਈ ਬੈਗ ਇਕੱਠੇ ਕਰਕੇ ਉਹ ਚ ਰੱਖ।
ਅੱਛਾ ਜੀ।
ਉਹ ਬੈਗ ਇਕੱਠੇ ਕਰਕੇ ਐਂਬੂਲੈਂਸ ਚਲੇ ਗਿਆ।
ਇਹ ਨਾ ਜੀ ਆਪਣੇ ਕੋਰਸੈਨ ਫੈਕਟਰੀ ਦੀਆਂ ਵੈਨਾਂ ਨੇ ਜਿਹੜੀਆਂ ਖੰਨੇ ਸਾਈਡ ਤੋਂ ਇੱਥੇ ਕੋਰਸੈਨ ਫੈਕਟਰੀ ਜਾਂਦੀਆਂ ਨੇ। ਇਹ ਖੰਨੇ ਸਾਈਡ ਤੋਂ ਆ ਰਹੀ ਸੀਗੀ, ਜਿਹਦੇ ਵਿੱਚ ਲੇਡੀਜ਼ ਸੀਗੀਆਂ ਫੈਕਟਰੀ 'ਚ ਕੰਮ ਕਰਨ ਵਾਲੀਆਂ, ਤੇ ਇੱਕ ਸਮਰਾਲਾ ਸਾਈਡ ਤੋਂ ਟਿੱਪਰ ਸੀਗਾ ਲੋਡ ਆਪਣੇ ਪੱਥਰ ਦਾ, ਉਹਦੀ ਜਾਂ ਬ੍ਰੇਕ ਨਹੀਂ ਲੱਗੀ ਕੀ ਹੈ ਨਾ ਵੀ ਉਹਨੇ ਗੱਡੀ ਚੱਕ ਕੇ ਇੱਧਰ ਸਾਈਡ ਤੇ ਮਾਰੀ।
ਐ ਨਹੀਂ ਹੈਗਾ ਸਾਰੇ ਰਾਤ ਨੂੰ ਮਾਂ ਦੇ ਦਾ।
ਇਹਨਾਂ ਦੇ ਵਿੱਚੋਂ ਘੱਟੋ ਘੱਟ 8-10 ਲੇਡੀਜ਼ ਜਿਹੜੀਆਂ ਨੇ ਜਿਵੇਂ ਗੁੱਝੀਆਂ ਸੱਟਾਂ ਵਗੈਰਾ ਲੱਗੀਆਂ ਹਨ, ਪਲਟਣੀਆਂ, ਇੱਕ ਦੇ ਕਾਫੀ ਲੱਤ ਫ੍ਰੈਕਚਰ ਹੋ ਗਈ।
ਟਿੱਪਰ ਵਾਲੀ ਦੀ ਵੀ ਹੈ ਚੱਲ ਹੁਣ ਦਾ ਹੁਣ ਦੋਵਾਂ।
ਇਹ ਹੁਣ ਇਹਦੇ 8-10 ਕੁ ਸੀਗੀਆਂ, ਗਿਣੀਆਂ ਨਹੀਂ ਆਪਾਂ ਕਾਹਲੀ ਦੇ ਵਿੱਚ, ਕਹਿਣ ਦਾ ਮਤਲਬ ਵੀ ਚੱਕ ਰਹੇ ਸੀਗੇ, ਟਿੱਪਰ ਫੜ ਲਿਆ ਜੀ ਮੌਕੇ।
ਮੌਕੇ ਤੇ ਫੜ ਲਿਆ ਬੇਟੇ ਡਰਾਈਵਰ ਜੀ?
ਡਰਾਈਵਰ ਭੱਜ ਗਿਆ ਜੀ।